ਵੀਡੀਓ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਨਾ ਮੈਂ ਬੜੇ ਦਿਨਾਂ ਦੀਆਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾਉਂਦਾ ਹਾਂ ਤੇ ਮੈਨੂੰ ਨਾ ਸਭ ਤੋਂ ਜ਼ਿਆਦਾ ਜਿਹੜੇ ਕਮੈਂਟ ਤੇ ਮੈਸੇਜ ਇਹੋ ਆਉਂਦੇ ਸੀ ਵੀ ਵੀਰ, ਅਸੀਂ ਵੀ merchant navy ਦੇ ਵਿੱਚ ਭਰਤੀ ਹੋਣਾ ਵਾ ਤੇ ਸਾਨੂੰ ਵੀ ਦੱਸ ਇਹਦੇ ਬਾਰੇ ਵੀ ਕਿਵੇਂ ਹੋਣਾ ਵਾ, ਕੀ ਹਿਸਾਬ ਕਿਤਾਬ ਹੈ। ਤੇ ਮੈਂ ਬਥੇਰੀ ਕੋਸ਼ਿਸ਼ ਕੀਤੀ ਰੀਲਾਂ ਦੇ ਵਿੱਚ ਮਤਲਬ ਤੇ ਮੈਸੇਜਾਂ ਦੇ ਵਿੱਚ ਜਵਾਬ ਦੇਣ ਦੀ, ਪਰ ਉਹ ਗੱਲ ਜਿਹੀ ਨਹੀਂ ਬਣਦੀ। ਤਾਂ ਕਰਕੇ ਮੈਂ ਤੁਹਾਡੇ ਵਾਸਤੇ ਜਿਹੜੀ ਸਾਰੀ ਜਾਣਕਾਰੀ ਆ ਉਹ YouTube ਤੇ ਲੈ ਕੇ ਆਇਆ ਵਾਂ, ਤਾਂ ਕਿ ਸਾਰਿਆਂ ਨੂੰ ਹੀ ਪਤਾ ਲੱਗ ਸਕੇ ਵੀ ਆਪਾਂ merchant navy ਦੇ ਵਿੱਚ ਕਿਵੇਂ ਆ ਸਕਦੇ ਹਾਂ, ਕਿਉਂਕਿ ਸਾਰਿਆਂ ਦੇ ਮਨਾਂ 'ਚ ਇਹੋ ਹੀ ਜ਼ਿਆਦਾ ਸਵਾਲ ਆਉਂਦਾ ਵਾ ਕਿ ਆਪਾਂ merchant navy ਦੇ ਵਿੱਚ ਭਰਤੀ ਹੋਣਾ ਤੇ ਹੋਣਾ ਕਿਵੇਂ ਆ, ਕਿਹੜਾ ਤਰੀਕਾ, ਕਿਹੜਾ ਕੋਰਸ ਆ, ਕਿਹੜੀ ਪੜ੍ਹਾਈ ਕੀਤੀ ਜਾਵੇ ਤਾਂ ਜੋ ਆਪਾਂ merchant navy ਦੇ ਵਿੱਚ ਆ ਸਕੀਏ। ਤੇ ਤਾਂ ਕਰਕੇ ਤੁਸੀਂ ਜਿਹੜੀ ਆਪਣੀ ਇਹ ਵੀਡੀਓ ਸਾਰੀ ਐਂਡ ਤੱਕ ਵੇਖਿਓ। ਵੈਸੇ ਇੱਕ ਵੀਡੀਓ ਦੇ ਵਿੱਚ ਸਾਰੀ ਗੱਲ ਹੋਣੀ ਤੇ ਨਹੀਂ ਗੀ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਇਹੋ ਕਰੂੰਗਾ ਕਿ ਤੁਹਾਨੂੰ ਸਾਰੀ ਵੱਧ ਤੋਂ ਵੱਧ ਜਾਣਕਾਰੀ ਦੇਵਾਂ ਤੇ ਸਹੀ ਜਾਣਕਾਰੀ ਦੇਵਾਂ ਕੋਈ, ਤਾਂ ਜੋ ਤੁਸੀਂ ਵੀ ਜੇ merchant navy ਵਿੱਚ ਆਉਣ ਬਾਰੇ ਆਪਣਾ ਕੋਈ ਸੁਪਨਾ ਵੇਖਿਆ ਵਾ ਜਾਂ ਤੁਹਾਡਾ ਕੋਈ ਵੀਰ, ਭੈਣ, ਭਰਾ, ਕੋਈ ਰਿਸ਼ਤੇਦਾਰ merchant navy 'ਚ ਆਉਣਾ ਚਾਹੁੰਦਾ ਤੇ ਇਹ ਵੀਡੀਓ ਵੇਖ ਕੇ ਉਹਨੂੰ ਚਲੋ ਥੋੜ੍ਹੀ ਬਹੁਤ ਹੈਲਪ ਹੋ ਜੇ। ਚਲੋ ਆਪਾਂ ਬਹੁਤਾ ਟਾਈਮ ਨਾ ਖਰਾਬ ਕਰੀਏ, ਵੀਡੀਓ ਸਟਾਰਟ ਕਰਦੇ ਹਾਂ। ਤੇ ਪਹਿਲਾਂ ਤੇ ਮੈਂ ਤੁਹਾਨੂੰ ਦੱਸਦਾ ਕਿ merchant navy ਹੁੰਦੀ ਕੀ ਆ। merchant navy ਦਾ ਮਤਲਬ ਆ ਕਿ ਜਿਹੜਾ ਵੀ ਜਹਾਜ਼ ਸਮੁੰਦਰ ਦੇ ਵਿੱਚ ਕਾਰਗੋ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਲੈ ਕੇ ਜਾਂਦਾ ਵਾ, ਉਹਨੂੰ merchant navy ਕਹਿੰਦੇ ਆ। ਇਹਦਾ ਇੰਡੀਅਨ ਨੇਵੀ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਇੰਡੀਅਨ ਨੇਵੀ ਉਹ ਹੁੰਦੀ ਆ ਜਿਹੜੀ ਸਰਹੱਦਾਂ ਦੀ ਰਾਖੀ ਕਰਦੀ ਆ ਆਪਣੇ ਦੇਸ਼ ਦੀ ਜਾਂ ਕਿਸੇ ਵੀ ਕੰਟਰੀ ਦੀ ਜਿਹੜੀ ਰਾਖੀ ਵਾਸਤੇ, ਜਿਹੜੀ ਡਿਫੈਂਸ ਵਾਸਤੇ ਹੁੰਦੀ ਆ, ਉਹਨੂੰ ਇੰਡੀਅਨ ਨੇਵੀ ਕਹਿੰਦੇ ਆ। ਇਹ merchant navy ਆ ਜਿਹਦੀ ਆਪਾਂ ਗੱਲ ਕਰਨ ਲੱਗੇ ਆ। merchant navy ਦਾ ਕੰਮ ਸਿਰਫ ਤੇ ਸਿਰਫ ਕਾਰਗੋ ਨੂੰ, ਸਮਾਨ ਨੂੰ ਇੱਕ ਦੇਸ਼ ਤੋਂ ਦੂਸਰੇ ਦੇਸ਼ ਲੈ ਕੇ ਜਾਣ ਦਾ ਹੀ ਕੰਮ ਹੁੰਦਾ। ਇਹਦਾ ਕੋਈ ਡਿਫੈਂਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਤੇ ਪਹਿਲਾ ਸਵਾਲ ਤੇ ਤੁਹਾਡਾ ਇੱਥੇ ਹੀ ਕਲੀਅਰ ਹੋ ਗਿਆ ਕਿ ਇਹ ਜੌਬ ਸਰਕਾਰੀ ਹੈ ਕਿ ਪ੍ਰਾਈਵੇਟ ਹੈ। ਤੇ ਇਹ ਜੌਬ ਹੈ ਜੀ ਬਿਲਕੁਲ ਪ੍ਰਾਈਵੇਟ, ਇਹਦਾ ਸਰਕਾਰ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂਗਾ। ਅੱਗੇ ਆਪਾਂ ਗੱਲ ਕਰਦੇ ਹਾਂ ਜੀ, ਇਹ ਜੌਬ ਮਿਲਦੀ ਆ ਤੇ ਕਿਵੇਂ ਮਿਲਦੀ ਹੈ, ਹਨਾ। ਜਿਹੜਾ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਪਹਿਲਾਂ ਤਾਂ ਦੱਸਦਾ ਵੀ merchant navy ਕਿਵੇਂ ਕੰਮ ਕਰਦੀ, ਮਤਲਬ ਆਪਰੇਟ ਕਿਵੇਂ ਕਰਦੀ merchant navy. Merchant navy ਦੇ ਵਿੱਚ ਇਹਨੂੰ ਚਲਾਉਣ ਵਾਸਤੇ ਤਿੰਨ ਡਿਪਾਰਟਮੈਂਟ ਹੁੰਦੇ ਆ। ਇੱਕ ਟੀਮ ਵਰਕ ਆ, ਇਕੱਲੇ ਬੰਦੇ ਦਾ ਕੰਮ ਕੋਈ ਨਹੀਂਗਾ। ਜੇ ਆਪਾਂ ਆਖੀਏ ਵੀ ਇਕੱਲਾ ਬੰਦਾ ਇਹ ਕੰਮ ਕਰ ਲੂਗਾ ਤੇ ਉਹ ਗੱਲ ਹੈ ਨਹੀਂਗੀ, ਇਹ ਟੀਮ ਵਰਕ ਆ। ਇਹ ਟੀਮ ਦੇ ਵਿੱਚ ਤਿੰਨ ਡਿਪਾਰਟਮੈਂਟ ਹੁੰਦੇ ਆ। ਪਹਿਲਾ ਹੁੰਦਾ ਜੀ ਡੈਕ ਡਿਪਾਰਟਮੈਂਟ, ਦੂਸਰਾ ਹੁੰਦਾ ਹੈ ਇੰਜਨ ਡਿਪਾਰਟਮੈਂਟ ਤੇ ਤੀਸਰਾ ਹੁੰਦਾ ਹੈ ਗੈਲੀ ਡਿਪਾਰਟਮੈਂਟ, ਜਿਨ੍ਹਾਂ ਦਾ ਕੰਮ ਹੈ ਰੋਟੀ ਪਾਣੀ ਬਣਾਉਣਾ। ਆਪਾਂ ਕੱਲੇ ਕੱਲੇ ਡਿਪਾਰਟਮੈਂਟ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਕਿ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿਵੇਂ ਭਰਤੀ ਹੋਇਆ ਜਾ ਸਕਦਾ, ਕਿਵੇਂ ਆਪਾਂ ਕਿਹੜਾ ਕੋਰਸ ਕਰਨਾ ਵਾ, ਕਿੱਥੋਂ ਕਰਨਾ ਵਾ, ਕਿੰਨੀ ਫੀਸ ਆ, ਸਾਰਾ ਕੁਛ ਹੀ। ਪਰ ਉਹ ਜੇ ਆਪਾਂ ਇੱਕੋ ਵੀਡੀਓ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਵੀਡੀਓ ਹੋਣੀ ਬਹੁਤ ਜ਼ਿਆਦਾ ਲੰਮੀ। ਤੇ ਆਪਾਂ ਇੱਕ ਇੱਕ ਚੀਜ਼ ਨੂੰ ਲੈ ਕੇ ਚੱਲਾਂਗੇ ਤੇ ਉਹਦੇ ਬਾਰੇ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਮੈਂ ਇੱਕ ਇੱਕ ਵੀਡੀਓ ਬਣਾ ਕੇ ਪਾਊਂਗਾ YouTube ਦੇ ਉੱਤੇ। ਤੇ ਤੁਸੀਂ ਇੱਕ ਕੰਮ ਕਰੋ ਵੀ ਆਪਣਾ ਜਿਹੜਾ ਚੈਨਲ ਹੈ ਇਹਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਹੀ ਆਪਣਾ ਬੈਲ ਵਾਲਾ ਆਈਕਨ ਦਬਾ ਲਿਓ, ਬਟਨ ਦਬਾ ਲਿਓ, ਤਾਂ ਜੋ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚ ਜੇ ਬਾਅਦ ਵਿੱਚ ਜਿਹੜੀ ਆ ਮੈਂ ਪਾਉਣੀ ਆ ਉਹ ਵੀ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਜਿਹੜੀ ਆਂਦੇ ਹੁੰਦੇ ਆ ਵੀ ਉਹ ਹੋਰ ਜ਼ਿਆਦਾ ਖਤਰਨਾਕ ਹੁੰਦੀ ਆ। ਜਾਂ ਤੇ ਉਹ ਚੀਜ਼ ਦੀ ਪੂਰੀ ਜਾਣਕਾਰੀ ਹੋਵੇ ਤੇ ਜਾਂ ਫਿਰ ਬਿਲਕੁਲ ਹੀ ਨਾ ਹੋਵੇ। ਹੁਣ ਮੰਨ ਲਓ ਤੁਸੀਂ ਮੇਰੀ ਇੱਕ ਵੀਡੀਓ ਵੇਖ ਕੇ ਤੇ ਬਾਅਦ 'ਚ ਆਪਦਾ ਮਨ ਬਣਾ ਲਓ ਤੇ ਬਾਅਦ ਵਿੱਚ ਤੁਹਾਨੂੰ ਫਿਰ ਫਸ ਜਾਓ, ਉਹ ਕੰਮ ਹੈ ਨਹੀਂ, ਸਹੀ ਨਹੀਂ, ਉਹ ਕੰਮ ਵਧੀਆ ਨਹੀਂਗਾ। ਤਾਂ ਕਰਕੇ ਸਾਰੀਆਂ ਵੀਡੀਓ ਵੇਖਿਓ, ਤੁਹਾਡੇ ਮੈਂ ਸਾਰੇ ਡਾਊਟ ਕਲੀਅਰ ਕਰ ਦੂੰਗਾ ਹੁਣ ਤੱਕ ਮੈਨੂੰ ਜਿੰਨੇ ਵੀ ਸਵਾਲ ਆਏ ਆ। ਠੀਕ ਹੈ ਜੀ। ਤੇ ਅੱਜ ਆਪਾਂ ਸਿਰਫ ਤੇ ਇੱਕੋ ਕੋਰਸ ਬਾਰੇ ਗੱਲ ਕਰਾਂਗੇ, ਇੱਕ ਇੱਕ ਕੋਰਸ ਕਰਕੇ ਸਾਰੇ ਕੋਰਸਾਂ ਬਾਰੇ ਗੱਲ ਕਰਾਂਗੇ, ਪਰ ਅੱਜ ਆਪਾਂ ਸਟਾਰਟ ਕਰਾਂਗੇ ਡੈਕ ਡਿਪਾਰਟਮੈਂਟ ਤੋਂ। ਤੇ ਡੈਕ ਡਿਪਾਰਟਮੈਂਟ ਜਿਹੜਾ ਹੁੰਦਾ ਵਾ, ਉਹਦਾ ਕੰਮ ਆ ਜਹਾਜ਼ ਨੂੰ ਨੈਵੀਗੇਟ ਕਰਨਾ। ਨੈਵੀਗੇਸ਼ਨ ਦਾ ਜਿਹੜਾ ਕੰਮ ਆ ਮੇਨ, ਉਹ ਆ ਡੈਕ ਡਿਪਾਰਟਮੈਂਟ ਦਾ ਕੰਮ। ਤੇ ਉਹਦੇ ਵਿੱਚ ਮੇਨ ਰੈਂਕ ਆ ਜਾਂਦੇ ਆ ਜੀ, ਸਭ ਤੋਂ ਉੱਪਰ ਦਾ ਆਉਂਦਾ ਕੈਪਟਨ ਦਾ ਰੈਂਕ। ਸਭ ਤੋਂ ਉੱਪਰ ਹੁੰਦਾ ਕੈਪਟਨ, ਦੂਸਰੇ ਨੰਬਰ ਤੇ ਹੁੰਦਾ ਚੀਫ ਅਫਸਰ, ਤੀਸਰੇ ਨੰਬਰ ਤੇ ਹੁੰਦਾ ਜੀ ਆਪਣਾ ਸੈਕੰਡ ਅਫਸਰ, ਉਸ ਤੋਂ ਬਾਅਦ ਆਉਂਦਾ ਥਰਡ ਅਫਸਰ। ਇਹ ਤੇ ਹੋ ਗਏ ਆਫੀਸਰ, ਇਹ ਤਿੰਨ ਆਫੀਸਰ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੇ ਰੇਟਿੰਗ ਕਰੂ। ਕਰੂ ਦੇ ਵਿੱਚ ਹੁੰਦੇ ਆ ਜੀ ਬੋਸਨ ਹੁੰਦਾ ਏ, ਫਿਰ ਤਿੰਨ ਏਬੀ ਹੁੰਦੇ ਆ, ਕਈਆਂ ਜਹਾਜ਼ਾਂ ਦੇ ਦੋ ਵੀ ਹੁੰਦੇ ਆ, ਤਿੰਨ ਵੀ ਹੁੰਦੇ ਆ, ਕਿਸੇ ਕਿਸੇ ਕੰਪਨੀ ਦੇ ਵਿੱਚ ਚਾਰ ਵੀ ਹੈਗੇ ਆ। ਉਸ ਤੋਂ ਬਾਅਦ ਦੋ OS ਹੁੰਦੇ ਆ। ਤੇ ਡੈਕ ਡਿਪਾਰਟਮੈਂਟ ਦੇ ਵਿੱਚ ਐਂਟਰੀ ਲੈਵਲ ਜਿਹੜੇ ਆ, ਆਪਾਂ ਨੂੰ ਤੇ ਮੇਨ ਮਤਲਬ ਉਹੀ ਆ ਵੀ ਆਪਾਂ ਭਰਤੀ ਕਿਵੇਂ ਹੋਣਾ, ਐਂਟਰੀ ਕਿਵੇਂ ਮਾਰਨੀ ਆ। ਤੇ ਡੈਕ ਡਿਪਾਰਟਮੈਂਟ ਦੇ ਵਿੱਚ ਜਿਹੜੇ ਐਂਟਰੀ ਲੈਵਲ ਆ ਉਹ ਜੀ ਦੋ। ਉਹਦੇ ਵਿੱਚ ਪਹਿਲਾ ਐਂਟਰੀ ਲੈਵਲ ਆ ਉਹ ਆ ਕੈਡਿਟਸ਼ਿਪ, ਡੈਕ ਕੈਡਿਟ। ਉਹ ਜਿਹੜੇ ਬੰਦੇ ਮਤਲਬ ਵੀ ਡਾਇਰੈਕਟ ਆਪਾਂ ਉਹ ਕੈਡਿਟਸ਼ਿਪ ਕਰਨ ਤੋਂ ਬਾਅਦ ਜਿਹਨਾਂ ਨੇ ਆਫੀਸਰ ਬਣਨਾ ਵਾ, ਆਫੀਸਰ ਡਾਇਰੈਕਟ ਯਾਨੀ ਕਿ ਥਰਡ ਅਫਸਰ ਬਣ ਸਕਦੇ ਆ, ਉਹ ਕੈਡਿਟਸ਼ਿਪ ਕਰਦੇ ਆ। ਤੇ ਕੈਡਿਟਸ਼ਿਪ ਜਿਹੜੀ ਕਰਨ ਵਾਸਤੇ ਦੋ ਕੋਰਸ ਮੇਨ ਆ, ਸਭ ਤੋਂ ਜਿਹੜੇ ਇੰਪੋਰਟੈਂਟ ਦੋ ਕੋਰਸ ਮੇਨ ਆ। ਪਹਿਲਾ ਹੈ ਜੀ ਡਿਗਰੀ ਕੋਰਸ ਤੇ ਦੂਸਰਾ ਡਿਪਲੋਮਾ ਕੋਰਸ। ਤੇ ਡਿਗਰੀ ਕੋਰਸ ਦੇ ਵਿੱਚ ਆ ਜਾਂਦਾ ਹੈ BSc nautical science. ਇਹ ਹੁਣ ਤੁਸੀਂ ਜਿਹੜੀ ਆਪਣੀ ਵੀਡੀਓ ਹੈ ਨਾ, ਇਹ ਸ਼ੇਅਰ ਵੀ ਕਰ ਦਿਓ ਆਪਣੇ ਯਾਰਾਂ ਦੋਸਤਾਂ ਨੂੰ, ਤਾਂ ਜੋ ਇਹ ਸਾਰਿਆਂ ਤੱਕ ਹੀ ਪਹੁੰਚ ਜੇ ਫਿਰ, ਹਨਾ, ਕਿਸੇ ਦਾ ਵੀ ਡਾਊਟ ਹੈ ਉਹ ਕਲੀਅਰ ਹੋ ਜੇ, ਹਨਾ। ਮੈਂ ਤੁਹਾਡੇ ਵਾਸਤੇ ਬਣਾਉਣ ਡਿਆ ਵਾਂ, ਆਪਣੇ ਵੀਰਾਂ ਭਰਾਵਾਂ ਵਾਸਤੇ, ਹੋਰ ਆਪਾਂ ਕੀ ਲੈਣਾ ਬੱਲੇ ਬੱਲੇ ਦੇ ਵਿੱਚੋਂ। ਮੈਂ ਤੇ ਵੈਸੇ ਰੀਲਾਂ ਹੀ ਪਾਉਣਾ ਹਾਂ ਜ਼ਿਆਦੀਆਂ, ਪਰ ਉਹ ਸਾਰੇ ਕਮੈਂਟ ਤੇ ਮੈਸੇਜ ਇਹੋ ਹੀ ਆਉਂਦੇ ਸੀ ਜ਼ਿਆਦਾ ਕਿ ਸਾਨੂੰ ਵੀ ਦੱਸੋ ਵੀਰ ਕਿਵੇਂ ਭਰਤੀ ਹੋਣਾ, ਤੇ ਮੈਂ ਤਾਂ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਵਾਂ। ਤੇ ਜਿਹੜੀ BSc nautical science ਆ ਨਾ, ਉਹਦਾ ਸਿਸਟਮ ਇਹ ਹੁੰਦਾ ਵਾ ਕਿ ਇਹ 3 ਸਾਲ ਦਾ ਡਿਗਰੀ ਕੋਰਸ ਆ। ਇਹ 3 ਸਾਲ ਦਾ ਡਿਗਰੀ ਕੋਰਸ ਆ ਤੇ ਖਰਚਾ ਇਹਦੇ ਵਿੱਚ ਹੁੰਦਾ ਵਾ 12-13 ਲੱਖ ਤੋਂ ਲੈ ਕੇ ਤੇ 16, 15-16 ਲੱਖ ਤੱਕ ਹੁੰਦਾ, ਡਿਪੈਂਡ ਕਰਦਾ ਤੁਸੀਂ ਕਿਹੜੇ ਕਾਲਜ ਤੋਂ ਕਰਨ ਦੇ ਜੇ। ਤੇ ਇਹਦੇ ਵਾਸਤੇ ਜਿਹੜੀ ਸਭ ਤੋਂ ਮੇਨ ਜਿਹੜੀ ਪੜ੍ਹਾਈ ਕੀ ਚਾਹੀਦੀ ਆ BSc ਵਾਸਤੇ, ਆਪਾਂ ਨੂੰ ਪੜ੍ਹਾਈ ਚਾਹੀਦੀ ਆ ਜੀ ਨਾਨ ਮੈਡੀਕਲ ਦੀ 12ਵੀਂ ਕੀਤੀ ਹੋਣੀ ਚਾਹੀਦੀ ਜ਼ਰੂਰੀ। ਜਿਹੜੇ ਤੇ ਬੰਦਿਆਂ ਨੇ ਆਪਣੀ 12ਵੀਂ ਕਲਾਸ ਕੀਤੀ ਆ ਨਾਨ ਮੈਡੀਕਲ ਦੇ ਵਿੱਚ, ਉਹ ਹੀ ਡੈਕ ਕੈਡਿਟ ਦਾ ਕੋਰਸ ਜਿਹੜਾ BSc nautical science ਦਾ ਸਿਰਫ ਉਹ ਹੀ ਕਰ ਸਕਦੇ ਆ। ਕਮਰਸ ਵਾਲੇ ਨਹੀਂ ਕਰ ਸਕਦੇ, ਆਰਟਸ ਵਾਲੇ ਨਹੀਂ ਕਰ ਸਕਦੇ, ਹੋਰ ਦੂਸਰੇ ਤੀਸਰੇ ਨਹੀਂ ਕਰ ਸਕਦੇ। ਘੱਟੋ ਘੱਟ 12ਵੀਂ ਹੋਣੀ ਚਾਹੀਦੀ ਆ, ਨਾਨ ਮੈਡੀਕਲ ਦੇ ਵਿੱਚ ਹੋਣੀ ਚਾਹੀਦੀ ਆ। 60% ਨੰਬਰ ਹਰੇਕ ਸਬਜੈਕਟ ਦੇ ਵਿੱਚ ਹੋਣੇ ਚਾਹੀਦੇ ਆ, ਕਿਸੇ ਵੀ ਸਬਜੈਕਟ ਦੇ ਵਿੱਚ 60% ਤੋਂ ਨੰਬਰ ਘੱਟ ਨਹੀਂ ਹੋਣੇ ਚਾਹੀਦੇ। ਇਹ ਜਿਹੜੀ ਆ ਮਿਨੀਮਮ ਰਿਕੁਆਇਰਮੈਂਟ ਆ ਤੁਹਾਡੀ BSc ਨੋਟੀਕਲ ਸਾਇੰਸ ਕਰਨ ਵਾਸਤੇ। 3 ਸਾਲ ਦਾ, ਮੈਂ ਫਿਰ ਤੁਹਾਨੂੰ ਦੱਸਦਾ, 3 ਸਾਲ ਦਾ ਇਹ ਕੋਰਸ ਆ, ਡਿਗਰੀ ਕੋਰਸ ਆ, ਤਾਂ ਕਰਕੇ ਖਰਚਾ ਵੀ 3 ਸਾਲਾਂ ਦਾ ਵੱਧ ਆਉਣਾ ਵਾ। ਰਹਿਣ ਸਹਿਣ ਦਾ ਸਾਰਾ ਪਾ ਕੇ 12-13 ਲੱਖ ਤੋਂ ਲੈ ਕੇ ਤੇ 15-16 ਲੱਖ ਤੱਕ ਇਹਦਾ ਖਰਚਾ ਜਾਂਦਾ ਵਾ। ਡਿਪੈਂਡ ਕਰਦਾ ਤੁਸੀਂ ਕਿਹੜੇ ਕਾਲਜ ਤੋਂ ਕਰਨ ਦੇ ਤੇ ਕਿਹੜੇ ਤੋਂ ਨਹੀਂ। ਠੀਕ ਹੈ ਜੀ। ਜਿਹੜੇ ਹੁਣ ਵੀਰ ਆਪਣੇ ਕਹਿੰਦੇ ਆ ਵੀ ਮੈਂ ਆਰਟਸ ਕੀਤੀ ਆ, ਮੈਂ ਕਮਰਸ ਕੀਤੀ ਆ, ਮੈਂ ਕਿਵੇਂ ਕਰਾਂ, ਉਹਨਾਂ ਵਾਸਤੇ ਫਿਰ ਹੋਰ ਦੂਸਰੇ ਕੋਰਸ ਹੈਗੇ ਆ। ਉਹ ਹੁਣ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਟਰਾਈ ਕਰਾਂਗੇ। ਅਜੇ ਆਪਾਂ ਇਕੱਲੀ ਇਹਦੀ BSc ਦੀ ਹੀ ਗੱਲ ਕਰਨੀ ਆ ਅੱਜ ਵਾਲੀ ਵੀਡੀਓ ਦੇ ਵਿੱਚ। ਤੇ BSc ਦਾ ਤੁਹਾਨੂੰ ਮੈਂ ਦੱਸਤਾ, ਪੜ੍ਹਾਈ ਤੁਹਾਨੂੰ ਦੱਸਤੀ ਹੈ ਕਿ ਘੱਟੋ ਘੱਟ 12ਵੀਂ ਹੋਣੀ ਚਾਹੀਦੀ। ਹਾਂ, ਉਮਰ ਮੇਨ ਗੱਲ ਰਹਿ ਗਈ, ਉਮਰ। ਉਮਰ ਜਿਹੜੀ ਉਹ 17 ਸਾਲ ਤੋਂ ਲੈ ਕੇ ਤੇ 25 ਸਾਲ ਤੱਕ ਦੀ ਹੋਣੀ ਚਾਹੀਦੀ ਆ। ਬੰਦਾ ਫਿਜ਼ੀਕਲੀ ਪੂਰਾ ਫਿੱਟ ਹੋਣਾ ਚਾਹੀਦਾ ਵਾ, ਨਿਗਾਹ ਉਹਦੀ ਪੂਰੀ ਚਾਹੀਦੀ 6/6, ਕਿਉਂਕਿ ਉਹ ਤੋਂ ਪਹਿਲਾਂ, ਐਡਮਿਸ਼ਨ ਤੋਂ ਪਹਿਲਾਂ ਹੋਣਾ ਮੈਡੀਕਲ। ਠੀਕ ਹੈ ਜੀ। ਮੈਡੀਕਲ ਹੋ ਗਿਆ, ਬਾਅਦ ਵਿੱਚ ਫਿਰ ਤੁਹਾਡਾ ਐਡਮਿਸ਼ਨ ਕਿਵੇਂ ਹੋਣੀ ਆ, ਕਿੱਥੋਂ ਹੋਣੀ ਆ, ਕੋਰਸ ਕਿੱਥੋਂ ਕਰਨਾ ਵਾ, ਉਹ ਐਡਮਿਸ਼ਨ ਕਦੋਂ ਹੁੰਦੀ ਆ, ਉਹ ਸਾਰਾ ਤੁਹਾਨੂੰ ਮੈਂ ਇੱਕ ਇੱਕ ਕਰਕੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਦਾ ਰਹੂੰਗਾ। ਤੁਸੀਂ BSc nautical science ਜਿਹੜੀ ਕਰਕੇ ਤੇ ਐਜ਼ ਏ ਡੈਕ ਕੈਡਟ ਜਹਾਜ਼ ਦੇ ਉੱਤੇ ਆ ਸਕਦੇ ਜੇ। ਇਹਦੇ ਵਿੱਚ ਜਿਹੜੀ ਤੁਹਾਨੂੰ ਸਟਾਰਟਿੰਗ ਸੈਲਰੀ ਆ ਉਹ 400, 450 ਡਾਲਰ ਤੋਂ ਲੈ ਕੇ ਤੇ 500, 550 ਡਾਲਰ ਤੱਕ ਮਿਲੂਗੀ। ਪਰ ਇੱਕ ਗੱਲ ਮੈਂ ਬੜੀ ਕਲੀਅਰ ਕਰਦਾ, ਜਿਹੜੀਆਂ ਵੀ ਗੱਲਾਂ ਮੈਂ ਤੁਹਾਨੂੰ ਦੱਸਣ ਦਿਆਂ ਇਹ ਸਿਰਫ ਤੇ ਸਿਰਫ ਸਟੱਡੀ ਵਾਸਤੇ ਆ। merchant navy ਦੇ ਵਿੱਚ ਆਉਣ ਵਾਸਤੇ ਕਿਹੜੀ ਸਟੱਡੀ ਆਪਾਂ ਕਰਨੀ ਉਹਦੇ ਬਾਰੇ ਆ। ਇਹ ਸਟੱਡੀ ਕਰਕੇ ਤੁਹਾਨੂੰ ਜੌਬ ਮਿਲੂ ਜਾਂ ਨਹੀਂ ਮਿਲੂ, ਇਹਦੀ ਕੋਈ ਗਰੰਟੀ ਨਹੀਂ ਹੈਗੀ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕੋਈ ਵੀ ਕੋਰਸ ਕਰਦੇ ਜੇ, ਭਾਵੇਂ ਉਹ ਟੀਚਿੰਗ ਦਾ ਵਾ, ਭਾਵੇਂ ਉਹ ਡਾਕਟਰੀ ਦਾ ਵਾ ਜਾਂ ਹੋਰ ਕਿਸੇ ਵੀ ਪ੍ਰੋਫੈਸ਼ਨ ਦਾ ਵਾ, ਉਹ ਜਿਹੜਾ ਕੋਰਸ ਆਪਾਂ ਕਰਦੇ ਉਹਦੇ ਵਿੱਚ ਜੌਬ ਦੀ ਗਰੰਟੀ ਬਹੁਤ ਜਿਹੜੀ ਘੱਟ ਹੁੰਦੀ ਹੈ। ਤੇ ਸੇਮ ਇਹਦੇ ਵਿੱਚ ਵੀ ਇਦਾਂ ਹੀ ਆ। ਜਿਹੜਾ ਮੈਂ ਤੁਹਾਨੂੰ ਦੱਸਣ ਦਿਆਂ ਸਿਰਫ ਉਹਦੇ ਵਿੱਚ merchant navy ਵਿੱਚ ਐਂਟਰ ਕਰਨ ਵਾਸਤੇ ਪੜ੍ਹਾਈ ਕਿਹੜੀ ਚਾਹੀਦੀ ਆ, ਉਹਦੇ ਤੇ ਹੀ ਆ ਇਹ ਵੀਡੀਓ। ਜੇ ਕੋਈ ਆਖੇ ਵੀ ਹਾਂ ਯਾਰ ਤੂੰ ਤੇ ਕਿਹਾ ਸੀ ਕੋਰਸ ਕਰ ਲੈ ਤੇ ਹੁਣ ਮੈਨੂੰ ਨੌਕਰੀ ਨਹੀਂ ਮਿਲਣ ਡਈ, ਮੈਂ ਕੀ ਕਰਾਂ, ਉਹ ਗੱਲ ਨਹੀਂ ਜੇ ਹੋਣੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਨੌਕਰੀ ਵਾਸਤੇ ਫਿਰ ਤੁਹਾਨੂੰ ਸਟਰਗਲ ਕਰਨੀ ਪੈਣੀ ਆ। ਉਹ ਤੁਹਾਡਾ ਅੱਗੇ ਕਿਸਮਤ ਤੇ ਤੁਹਾਡੀ ਮਿਹਨਤ ਆ, ਤੁਸੀਂ ਕਿਹੜੇ ਕਾਲਜ ਤੋਂ ਕਰਨ ਦੇ ਜੇ, ਤੁਸੀਂ ਪੜ੍ਹਾਈ ਕਿਵੇਂ ਦੀ ਕੀਤੀ ਆ, ਤੁਹਾਨੂੰ ਜੋਬ ਉਹਦੇ ਬੇਸ ਤੇ ਮਿਲਣੀ ਆ। ਇਹ ਸਿਰਫ ਤੇ ਸਿਰਫ ਆਪਾਂ ਪੜ੍ਹਾਈ ਬਾਰੇ ਗੱਲ ਕੀਤੀ ਆ ਕਿ ਤੁਸੀਂ ਕਿਹੜੀ ਪੜ੍ਹਾਈ ਕਰਕੇ ਤੇ merchant navy 'ਚ ਆ ਸਕਦੇ ਜੇ। ਹੁਣ ਅਗਲਾ ਕੋਰਸ ਹੋਣ ਵਾਲਾ ਜੀ DNS, ਉਹ ਵੀ ਕੈਡਟਸ਼ਿਪ ਦਾ ਹੀ ਹੁੰਦਾ ਵਾ, ਪਰ ਉਹ ਡਿਪਲੋਮਾ ਕੋਰਸ ਆ, 1 ਸਾਲ ਦਾ ਵਾ। ਉਹਦੇ ਬਾਰੇ ਗੱਲ ਕਰਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।